ਸਮੇਂ ਤੋਂ ਬਲਵਾਨ ਕੋਈ ਚੀਜ਼ ਨਹੀਂ ਹੈ। ਵੱਡੇ ਵੱਡੇ ਰਾਜੇ ਮਹਾਰਾਜੇ ਮਿੱਟੀ ਦੇ ਵਿੱਚ ਖਾਕ ਹੋ ਗਏ ਹੈ। ਸਮੇਂ ਦੇ ਨਾਲ ਜਿਨ੍ਹਾਂ ਦੀ ਤੂਤੀ ਬੋਲਦੀ ਸੀ ਇੱਕ time 'ਤੇ, ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈ। ਮਹਾਨ ਕਵੀ ਤੁਲਸੀਦਾਸ ਜੀ ਨੇ ਇਸ ਪੂਰੇ ਦੇ ਪੂਰੇ ਵਰਤਾਰੇ ਨੂੰ ਬਹੁਤ ਹੀ ਸੋਹਣੀਆਂ ਸਤਰਾਂ ਦੇ ਵਿੱਚ ਪਰੋਇਆ ਏ। ਤੁਲਸੀ ਨਰ ਕਾ ਕਿਆ ਬੜਾ, ਸਮੇਂ ਬੜਾ ਬਲਵਾਨ, ਭੀਲਾਂ ਲੁੱਟੀ ਗੋਪੀਆਂ, ਵਹੀ ਅਰਜੁਨ ਬਹੀ ਬਾਣ। ਮਤਲਬ ਸਮੇਂ ਤੋਂ ਵੱਡਾ ਕੋਈ ਨਹੀਂ ਹੈ। ਉਹੀ ਅਰਜੁਨ ਸੀ, ਉਹੀ ਉਸਦਾ ਬਾਣ ਸੀ, ਉਹੀ ਗੰਡੀਵ ਸੀ, ਜਿਸਨੇ ਧਰਤੀ ਤੋਂ ਲੈ ਕੇ ਸਵਰਗ ਤੱਕ ਕੱਲੇ ਕੱਲੇ ਦੇਵਤੇ ਨੂੰ ਹਰਾਇਆ ਹੋਇਆ ਸੀ। ਜਦੋਂ ਸਮੇਂ ਪਲਟਦਾ ਹੈ ਤਾਂ ਉਹੀ ਅਰਜੁਨ ਹੁੰਦਾ ਹੈ, ਉਹੀ ਤੀਰ ਹੁੰਦੇ ਨੇ। ਭਗਵਾਨ ਕ੍ਰਿਸ਼ਨ ਜੀ ਦੀਆਂ ਗੋਪੀਆਂ ਨੂੰ ਜਦੋਂ ਭੀਲ ਜਾਤੀ ਦੇ ਲੋਕ ਲੁੱਟ ਕੇ ਲੈ ਜਾਂਦੇ ਨੇ ਤਾਂ ਅਰਜੁਨ ਸਾਹਮਣੇ ਖੜ੍ਹਾ ਦੇਖਦਾ ਰਹਿੰਦਾ ਏ, ਕਿਉਂਕਿ ਉਸ ਦੀਆਂ ਜਿਹੜੀਆਂ ਸ਼ਕਤੀਆਂ ਸੀ ਉਹ ਮਹਾਭਾਰਤ ਦੇ ਯੁੱਧ ਤੱਕ ਹੀ ਸੀ, ਉਸ ਤੋਂ ਬਾਅਦ ਉਹ ਖਤਮ ਹੋ ਜਾਣੀਆਂ ਸੀ। ਅਤੇ ਦੇਖੋ ਸਮੇਂ ਦੇ ਨਾਲ ਕਿਸ ਤਰ੍ਹਾਂ ਸਾਰਾ ਕੁਛ ਬਦਲ ਗਿਆ। ਕਿਸੇ ਦੇ ਲਈ ਇਹ ਇਤਿਹਾਸ ਹੈ ਅਤੇ ਕਿਸੇ ਦੇ ਲਈ ਮਿਥਿਹਾਸ, ਪਰ ਜਿਹੜੀ ਸਾਨੂੰ ਇਸ ਤੋਂ ਸਿੱਖਿਆ ਮਿਲਦੀ ਹੈ, ਸਮੇਂ ਦੀ ਕੀਮਤ ਬਾਰੇ ਪਤਾ ਚੱਲਦਾ ਹੈ, ਉਹ ਬਹੁਤ ਵਧੀਆ ਹੈ ਕਿ ਸਮੇਂ ਦੇ ਨਾਲ ਹਰ ਚੀਜ਼ ਪਰਿਵਰਤਨਸ਼ੀਲ ਹੈ, ਹਰ ਚੀਜ਼ ਬਦਲਦੀ ਹੈ। ਬਿਲਕੁਲ ਉਹੋ ਜਿਹੀ ਇੱਕ ਕਹਾਣੀ ਅੱਜ ਕੱਲ੍ਹ ਇੰਟਰਨੈਟ 'ਤੇ ਬਹੁਤ ਵਾਇਰਲ ਹੋ ਰਹੀ ਹੈ। ਇੱਕ ਲੜਕੀ ਰੋ ਰਹੀ ਹੈ ਅਤੇ ਹੱਥ ਜੋੜ ਕੇ ਲੋਕਾਂ ਤੋਂ ਮਦਦ ਦੀ ਅਪੀਲ ਕਰ ਰਹੀ ਹੈ। ਕਿਸ ਤੋਂ ਉਸ ਨੂੰ ਡਰ ਹੈ? ਆਪਣੇ ਖੁਦ ਦੇ ਹਸਬੈਂਡ ਤੋਂ, ਕਿਉਂਕਿ ਉਸਦਾ ਹਸਬੈਂਡ ਉਸ ਨਾਲ ਕੁੱਟਮਾਰ ਕਰ ਰਿਹਾ ਹੈ। ਤੁਸੀਂ ਕਹੋਗੇ ਇਹ ਤਾਂ ਕੋਈ ਐਡੀ ਵਾਇਰਲ ਹੋਣ ਵਾਲੀ ਰੀ ਉਹ ਨਹੀਂ ਹੈ, ਕਿਉਂਕਿ ਆਪਣੀ ਜਿਹੜੀ ਕੰਟਰੀ ਹੈ ਉਹਦੇ ਵਿੱਚ ਇਹ ਬਹੁਤ ਹੀ ਕੋਮਨ ਵਰਤਾਰਾ ਹੈ ਇੰਡੀਅਨ ਸੁਸਾਇਟੀ ਦੇ ਵਿੱਚ। ਫੋਰਨ ਦੀ ਗੱਲ ਕੁਛ ਅਲੱਗ ਹੈ, ਬਟ ਇੰਡੀਆ ਦੇ ਵਿੱਚ ਇਹ ਬਹੁਤ ਹੀ ਕੋਮਨ ਹੈ। ਘਰੇਲੂ ਹਿੰਸਾ, ਕੁੱਟਮਾਰ, ਇਸ ਤਰ੍ਹਾਂ ਰੋ ਕੇ ਵੀਡੀਓ ਪਾਉਣਾ ਜਾਂ ਪੁਲਿਸ ਤੱਕ ਅਪੀਲ ਕਰਨੀ, ਲੋਕਾਂ ਦੇ ਅੱਗੇ ਹੱਥ ਜੋੜਨੇ, ਬਹੁਤ ਕੋਮਨ ਗੱਲ ਹੈ। ਕਹਾਣੀ ਕਿੱਥੋਂ ਪਲਟਦੀ ਹੈ ਇਹ ਵੀਡੀਓ ਵਾਲੀ? ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਇਸ ਲੜਕੀ ਦਾ ਨਾਮ ਕੀ ਹੈ ਅਤੇ ਕਿਸ ਦੀ ਬੇਟੀ ਹੈ, ਉੱਥੋਂ ਇਹ ਸਾਰੀ story ਚੇਂਜ ਹੋ ਜਾਂਦੀ ਹੈ, ਕਿਉਂਕਿ ਇਸ ਲੜਕੀ ਦਾ ਨਾਮ ਹੈ hajimastan merja, ਜੋ ਕਿ ਹੈ hajimastan ਜੀ ਦੀ ਬੇਟੀ।
ਜੋ ਇੱਕ ਇੰਡੀਆ ਦੇ ਫਸਟ ਅੰਡਰਵਰਲਡ ਦੇ ਡੌਨ ਸੀ, ਬੰਬੇ ਦੇ ਫਸਟ ਇਹ ਸੀ ਡੌਨ ਸੀ hajimastan. ਉਹਨਾਂ ਦੀ ਬੇਟੀ ਦੀ ਵੀਡੀਓ ਜਿਹੜੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਵਾਇਰਲ ਹੋ ਰਹੀ ਹੈ। ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ hajimastan ਜੀ ਨੇ ਬੰਬੇ 'ਤੇ ਰਾਜ ਕੀਤਾ ਹੈ। ਅੰਡਰਵਰਲਡ ਦੇ ਫਸਟ ਡੌਨ ਸੀ ਉਹ ਅਤੇ ਕਾਫੀ ਨਾਮ ਸੀ ਉਹਨਾਂ ਦਾ। ਤਿੰਨ ਜਣਿਆਂ ਦੀ ਇਹ ਤਿੱਕੜੀ ਸੀ ਜਿਨ੍ਹਾਂ ਨੇ ਰਾਜ ਕੀਤਾ ਬੰਬੇ 'ਤੇ ਮਿਲ ਕੇ। ਤਾਕਤ ਅਤੇ ਪੈਸਾ ਇੰਨਾ hajimastan ਜੀ ਕੋਲ ਕਿ ਹਰੇਕ ਪਾਰਟੀ, ਹਰੇਕ ਬੋਲੀਵੁੱਡ ਦੇ ਵੱਡੇ ਵੱਡੇ ਸਿਤਾਰੇ ਦਾ ਇਹਨਾਂ ਦੇ ਨਾਲ ਉੱਠਣਾ ਬੈਠਣਾ ਸੀ, ਖਾਣਾ ਪੀਣਾ ਸੀ, ਆਉਣਾ ਜਾਣਾ ਸੀ। ਸ਼ਿਵ ਸੈਨਾ ਪਾਰਟੀ ਦੇ ਜਿਹੜੇ ਹੈਗੇ ਹੈ ਰਾਜਨੀਤਿਕ ਤੌਰ 'ਤੇ ਆਪਣੇ ਕੰਟਰੋਲ ਕਰਦੇ, ਬਾਲ ਠਾਕਰੇ ਜੀ ਨਾਲ ਵੀ ਇਹਨਾਂ ਦੇ ਬਹੁਤ ਗੂੜ੍ਹੇ ਸੰਬੰਧ ਸੀ। ਬੰਬੇ ਦੇ ਨਾਲ ਜਿਹੜਾ ਸਮੁੰਦਰ ਲੱਗਦਾ ਹੈ, ਉਹ ਇਹਨਾਂ ਦੇ ਲਈ ਇੱਕ ਪਲੇਗਰਾਊਂਡ ਸੀ, ਇਹਨਾਂ ਦੇ ਫਾਦਰ ਸਾਹਿਬ ਲਈ ਪਲੇਗਰਾਊਂਡ ਸੀ। ਜਿੰਨੇ ਵੀ ਜਹਾਜ਼ ਆਉਂਦੇ ਸੀ, ਇਹਨਾਂ ਦੀ ਮਰਜ਼ੀ ਤੋਂ ਬਿਨਾਂ ਨਾ ਤਾਂ ਕੋਈ ਜਹਾਜ਼ ਆ ਸਕਦਾ ਸੀ ਅਤੇ ਨਾ ਹੀ ਕੋਈ ਜਹਾਜ਼ ਜਾ ਸਕਦਾ ਸੀ। ਇਸ ਤਰ੍ਹਾਂ ਦਾ ਸੀ ਇਹਨਾਂ ਦੇ ਫਾਦਰ ਸਾਹਿਬ ਦਾ, hajimastan ਦਾ। ਵੀਹ ਸਾਲ ਉਹਨਾਂ ਨੇ ਬੰਬੇ 'ਤੇ ਬੇਤਾਜ ਬਾਦਸ਼ਾਹ ਬਣ ਕੇ ਰਾਜ ਕੀਤਾ। ਅੱਜ ਇੱਕ ਨੋਰਮਲ ਅਬਲਾ ਦੁਖਿਆਰੀ ਔਰਤ ਦੀ ਤਰ੍ਹਾਂ, ਇੱਕ ਦੁਖੀ ਔਰਤ ਦੀ ਤਰ੍ਹਾਂ, ਜਿਵੇਂ ਲੱਖਾਂ ਕਹਾਣੀਆਂ ਸਾਡੇ ਸਾਹਮਣੇ ਆਉਂਦੀਆਂ ਨੇ ਪਤਨੀਆਂ ਦੀਆਂ ਪਤੀਆਂ ਤੋਂ ਹੋਈ ਘਰੇਲੂ ਹਿੰਸਾ ਦੀਆਂ, ਉਵੇਂ ਇਹਨਾਂ ਦੀ ਬੇਟੀ ਨੇ ਅੱਜ ਹੱਥ ਜੋੜ ਕੇ ਇੱਕ ਵੀਡੀਓ ਸ਼ੇਅਰ ਕੀਤੀ, ਸੋਸ਼ਲ ਮੀਡੀਆ 'ਤੇ ਪਾਈ ਹੋਈ ਹੈ। ਕਾਫੀ ਹੁਣ ਉਹਨਾਂ ਦੀਆਂ ਉਹ ਵੀ ਆਈਆਂ ਹੋਈਆਂ ਹੈ, ਪੋਡਕਾਸਟ, ਇੰਟਰਵਿਊਜ਼ ਕਾਫੀ ਚੱਲ ਰਹੀਆਂ ਅੱਜ ਕੱਲ੍ਹ। ਹਸੀਨ ਮਿਰਜ਼ਾ ਆਪਣੇ ਪਤੀ 'ਤੇ ਕਈ ਇਲਜ਼ਾਮ ਲਗਾਉਂਦੀ ਹੈ, ਕਈ ਗੰਭੀਰ ਇਲਜ਼ਾਮ। ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਇਲਜ਼ਾਮ ਹੈ ਕੁੱਟਮਾਰ ਕਰਨ ਦਾ, ਕਿ ਮੇਰੇ ਨਾਲ ਪਿਛਲੇ ਬਾਰਾਂ ਸਾਲਾਂ ਤੋਂ ਮੇਰੇ ਜਿਹੜੇ ਹਸਬੈਂਡ ਆ ਉਹ ਲਗਾਤਾਰ ਕੁੱਟਮਾਰ ਕਰ ਰਹੇ ਹੈ। ਉਸ ਤੋਂ ਬਾਅਦ ਅਗਲੀ ਚੀਜ਼ ਜਿਹੜੀ ਆਰਥਿਕ ਤੌਰ 'ਤੇ ਉੱਤੇ ਹਸੀਨ ਮਿਰਜ਼ਾ ਹੁਣਾਂ ਨੂੰ ਦੀ ਲੁੱਟ ਹੋ ਰਹੀ ਹੈ, ਜਿੰਨੀ ਵੀ ਉਹਨਾਂ ਦੀ ਕਮਾਈ ਹੈ ਉਸ ਸਭ ਦਾ ਦੀ ਲੁੱਟ ਹੋ ਰਹੀ ਹੈ। ਉਹ ਕਹਿ ਰਹੇ ਮੇਰਾ ਸਾਰਾ ਕੁਛ, ਸਪੈਸ਼ਲੀ ਜਿਹੜਾ ਜੂਹੂ ਦੇ ਵਿੱਚ ਇਹਨਾਂ ਦਾ ਬੰਗਲਾ ਹੈ, ਉਸ ਸਭ ਚੀਜ਼ਾਂ ਦੇ ਉੱਤੇ ਉਹਨਾਂ ਦੇ ਹਸਬੈਂਡ ਨੇ ਕੰਟਰੋਲ ਕਰ ਲਿਆ ਹੈ, ਹਸਬੈਂਡ ਨੇ ਕੰਟਰੋਲ ਕੀਤਾ ਹੋਇਆ ਹੈ। ਕੋਈ ਇਹਨਾਂ ਨੂੰ ਫਾਈਨੈਂਸ਼ੀਅਲੀ ਵੀ ਇਹ ਇੰਡੀਪੈਂਡੈਂਟ ਨਹੀਂ ਹੈਗੇ, ਵੀ ਸਾਰਾ ਇਹਨਾਂ ਦੇ ਹਸਬੈਂਡ ਦੇ ਅੰਡਰ ਹੈ ਸਾਰਾ ਕੁਛ ਜੋ ਵੀ ਹੈ। ਉਹਨਾਂ ਦੇ ਪਤੀ ਪਤੀ ਨੇ ਪਤਨੀ ਇਸਨੇ ਹਸੀਨ ਮਿਰਜ਼ਾ ਨੇ ਆਪਣੇ ਪਤੀ 'ਤੇ ਇਹ ਵੀ ਇਲਜ਼ਾਮ ਲਗਾਇਆ ਕਿ ਮੇਰੇ ਹਸਬੈਂਡ ਨੇ ਮੇਰੇ ਤੋਂ ਇਲਾਵਾ ਵੀ ਮੈਰਿਜ ਹੋ ਚੁੱਕੀ ਹੈ ਅਤੇ ਉਹਨਾਂ ਤੋਂ ਵੀ ਉਹਨਾਂ ਦੇ ਬੱਚੇ ਹੈ ਅਤੇ ਹੋਰ ਲੜਕੀਆਂ ਨਾਲ ਵੀ ਮੇਰੇ ਹਸਬੈਂਡ ਦੇ ਸੰਬੰਧ ਹੈ। ਇਸ ਤਰ੍ਹਾਂ ਦੇ ਇਲਜ਼ਾਮ ਹਸੀਨ ਮਿਰਜ਼ਾ ਨੇ ਲਗਾਏ ਆਪਣੇ ਹਸਬੈਂਡ 'ਤੇ। ਹੋਰ ਵੀ ਬਹੁਤ ਸਾਰੇ ਕੇਸ ਇਹਨਾਂ ਨੇ ਆਪਣੇ ਹਸਬੈਂਡ 'ਤੇ ਪਾਏ ਹੋਏ ਹੈ। ਅਤੇ ਦੇਖੋ, ਜਿਹੜੀਆਂ ਸ਼ੁਰੂ 'ਚ ਮੈਂ ਤੁਲਸੀਦਾਸ ਜੀ ਦੀਆਂ ਲਾਈਨਾਂ ਬੋਲੀਆਂ ਸੀ ਵੀਡੀਓ ਦੇ ਵਿੱਚ, ਉਹ ਇੱਥੇ ਢੁਕਦੀਆਂ ਏ ਇਹ ਸਾਰੀਆਂ ਲਾਈਨਾਂ।
ਤੁਲਸੀ ਨਰ ਕਾ ਕਿਆ ਬੜਾ, ਸਮੇਂ ਬੜਾ ਬਲਵਾਨ, ਭੀਲਾਂ ਲੁੱਟੀ ਗੋਪੀਆਂ, ਵਹੀ ਅਰਜੁਨ ਬਹੀਬਾਨ। ਮਤਲਬ ਇੱਕ time 'ਤੇ ਜਿਨ੍ਹਾਂ ਦੀ ਤੂਤੀ ਬੋਲਦੀ ਸੀ, ਅੱਜ ਉਹਨਾਂ ਦੀ ਬੇਟੀ ਰੋ ਕੇ ਲੋਕਾਂ ਸਾਹਮਣੇ ਅਪੀਲ ਕਰ ਰਹੀ ਹੈ, ਨਿਆਂ ਲਈ ਗੁਹਾਰ ਲਗਾ ਰਹੀ ਹੈ, ਜਿਨ੍ਹਾਂ ਦੇ ਫਾਦਰ ਸਾਹਿਬ ਨੇ ਵੀਹ ਸਾਲ ਬੰਬੇ 'ਤੇ ਰਾਜ ਕੀਤਾ ਹੋਵੇ। ਤੇ ਦੇਖੋ, ਇਹ ਸਤਰਾਂ ਬਿਲਕੁਲ ਠੀਕ ਢੁਕੀਆਂ ਇਹਨਾਂ ਦੇ ਉੱਤੇ ਕਿ ਸਮੇਂ ਬਹੁਤ ਹੀ ਬਲਵਾਨ ਹੈ। ਜਿੰਨੇ ਵੀ ਰਾਜੇ ਮਹਾਰਾਜੇ ਹੋਏ ਨੇ, ਇੱਕ time 'ਤੇ ਆ ਕੇ ਸਭ ਖਾਕ ਹੈ ਉੱਥੇ। ਤੇ ਇਸੇ ਦੇ ਨਾਲ ਮੈਂ ਆਪਣੀ ਕਹਾਣੀ ਦਾ ਐਂਡ ਕਰਦੀ ਹਾਂ, story ਦਾ। ਜੇ ਤੁਹਾਨੂੰ ਮੇਰੇ ਚੈਨਲ 'ਤੇ ਮੇਰਾ ਇਹ ਸੁਣਾਉਣਾ ਵਧੀਆ ਲੱਗਦਾ ਹੈ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ, ਕਮੈਂਟ ਵੀ ਕਰਿਓ, ਤਾਂ ਕਿ ਮੈਂ ਅੱਗੇ ਵੀ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੀ ਰਹਾਂ। ਇਸੇ ਦੇ ਨਾਲ ਮੈਂ ਵੀਡੀਓ the and ਕਰਦੀ ਹਾਂ। ਧੰਨਵਾਦ।